ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਆਪਾਂ ਅੱਜ ਕਮੀਜ਼ ਦੀ ਕਟਿੰਗ ਕਰਨ ਲੱਗੇ ਹਾਂ, ਮੋਢੇ ਦੀ ਕਟਾਈ ਦੀ, ਠੀਕ ਆ ਜੀ। ਤੁਹਾਡੇ ਨਾਲ ਵੀ ਮੈਂ ਕਿਹਾ ਮੈਂ ਸ਼ੇਅਰ ਕਰ ਲਵਾਂ। ਦੇਖੋ, ਪਹਿਲਾਂ ਤਾਂ ਆਪਾਂ ਨੇ ਦੋਹੇ ਪੱਲੇ ਵਿਛਾ ਲਏ ਨੇ ਅਲੱਗ-ਅਲੱਗ, ਠੀਕ ਆ ਜੀ। ਹੁਣ ਸਾਰਿਆਂ ਤੋਂ ਪਹਿਲਾਂ ਇਹਦੀ ਲੰਬਾਈ ਹੈਗੀ ਆ 41 ਇੰਚ ਤਿਆਰ, ਠੀਕ ਆ ਜੀ। ਇੱਥੋਂ ਸਿਰੇ ਤੋਂ ਲੈ ਕੇ ਆਪਾਂ ਨੇ 42 ਇੰਚ ਤੇ ਪਹਿਲਾਂ ਨਿਸ਼ਾਨੀ ਲਾ ਲੈਣੀ ਆ ਇੱਦਾਂ ਮੂਹਰਲੇ ਪੱਲੇ ਤੇ। ਫਿਰ ਆਪਾਂ ਜਦੋਂ ਫੋਲਡ ਕਰਦੇ ਹਾਂ, ਆਪਾਂ ਨੂੰ ਦੁਬਾਰਾ ਮਿਣਨ ਦੀ ਲੋੜ ਨਹੀਂ ਪੈਂਦੀ। 41 ਇੰਚ ਇਹ ਤਿਆਰ ਆ, 42 ਤੇ ਆਪਾਂ ਨੇ ਨਿਸ਼ਾਨੀ ਲਾ ਲਈ ਆ। 1 ਇੰਚ ਆਪਾਂ ਨੇ ਵੱਧ ਰੱਖ ਲਿਆ, ਅੱਧਾ ਇੰਚ ਮੋਢੇ 'ਚ ਆਜੂ ਤੇ ਅੱਧਾ ਇੰਚ ਪਲੋਈਆਂ 'ਚ ਆਜੂ, ਠੀਕ ਆ ਜੀ। 41 ਇੰਚ ਇਹ ਲੈਂਥ ਤਿਆਰ ਰਹਿ ਜੂਗੀ। ਹੁਣ ਆਪਾਂ ਕਰਦੇ ਹਾਂ ਮੋਢੇ ਦੀ ਕਟਾਈ। ਤੀਰਾ ਹੈਗਾ ਜੀ 12 ਇਹਦਾ, ਠੀਕ ਆ ਜੀ। 12 ਤਿਆਰ ਆ, ਆਪਾਂ ਨੇ 12 ਤੇ ਨਿਸ਼ਾਨੀ ਲਾਉਣੀ ਆ, ਵੱਧ ਨਹੀਂ ਰੱਖਣਾ। 12 ਦਾ ਅੱਧ 6, 6 ਤੇ ਆਪਾਂ ਨੇ ਨਿਸ਼ਾਨੀ ਲਾ ਲਈ ਆ। ਥੱਲੇ ਨੂੰ ਆਪਾਂ ਲੰਬਾਈ ਲਾਵਾਂਗੇ ਜੀ 7.5, ਠੀਕ ਆ ਜੀ। ਹੁਣ ਇੱਥੋਂ ਆਪਾਂ ਨੇ ਲਾਉਣੀ ਆ 5.5 ਤੇ, ਅੱਧਾ ਇੰਚ ਆਪਾਂ ਨੇ ਘਟਾ ਦੇਣਾ। ਹੁਣ ਇਹਨੂੰ ਆਪਾਂ ਇੱਦਾਂ ਇਹਦੇ ਨਾਲ ਐਂ ਮਿਲਾ ਲੈਂਦੇ ਹਾਂ, ਠੀਕ ਆ ਜੀ। 7.5 ਆਪਾਂ ਨੇ ਮੋਢਾ ਰੱਖਿਆ ਇੱਦਾਂ, 12 ਤੀਰਾ ਰੱਖਿਆ ਆਪਾਂ ਨੇ। ਹੁਣ ਆਪਾਂ ਨੇ ਕੀ ਕਰਨਾ ਹੈ, ਇੱਥੋਂ ਰੱਖਣਾ ਇੰਚੀ ਟੇਪ, ਫਿਟਿੰਗ ਦੀ ਨਿਸ਼ਾਨੀ ਲਾਉਣੀ ਆ, ਠੀਕ ਆ ਜੀ। ਛਾਤੀ ਹੈਗੀ ਹੈ 20, ਆਪਾਂ ਨੇ 20 ਦੇ ਹਿਸਾਬ ਨਾਲ ਨਿਸ਼ਾਨੀ ਲਾਉਣੀ ਆ। 20 ਦਾ ਅੱਧ ਹੋ ਗਿਆ 10, ਇੱਥੇ ਆਪਾਂ ਨੇ 10 ਤੇ ਨਿਸ਼ਾਨੀ ਲਾ ਲਈ, ਠੀਕ ਆ ਜੀ। ਇਵੇਂ ਪਹਿਲੇ ਪੱਲੇ ਦੀ ਚਾਹੇ ਤੁਸੀਂ ਇੱਦਾਂ ਇੱਥੋਂ ਰੱਖ ਕੇ ਇੱਥੇ ਡੇਢ 'ਤੇ ਨਿਸ਼ਾਨੀ ਲਾ ਕੇ ਕਾਟ ਪਾ ਸਕਦੇ ਹੋ, ਨਹੀਂ ਇੱਥੇ ਆਪਾਂ ਨੇ ਹੁਣ ਦੇਖੋ 20 ਇਹਨਾਂ ਦੀ ਛਾਤੀ ਆ, ਆਪਾਂ ਨੇ 10 'ਤੇ ਨਿਸ਼ਾਨੀ ਲਾਈ ਹੈ। ਇੱਥੋਂ ਆਪਾਂ ਨੇ ਥੋੜ੍ਹੀ ਜਿਹੀ ਗੋਲਾਈ ਦੇ ਕੇ ਇੱਦਾਂ ਇਹਦੇ ਨਾਲ ਆਪਾਂ ਨੇ ਮੋਢੇ ਨਾਲ ਇੱਦਾਂ ਉੱਪਰ ਅਟੈਚ ਕਰ ਦੇਣਾ, ਠੀਕ ਆ ਜੀ। ਇੱਦਾਂ ਦੇਖੋ, ਫਿਰ ਆਪਾਂ ਨੇ ਇੱਥੋਂ ਮੂਹਰਲੇ ਪੱਲੇ ਦੀ ਐਵੇਂ ਕਾਟ ਪਾ ਲੈਣੀ ਆ, ਠੀਕ ਆ। ਜਿਵੇਂ ਨਿਸ਼ਾਨੀ ਲਾਈ ਹੋਈ ਆਪਾਂ ਕਟਿੰਗ ਕਰ ਲੈਂਦੇ ਹਾਂ। ਪਹਿਲਾਂ ਆਪਾਂ ਚਾਰੇ ਪੱਲੇ ਚੱਕ, ਸੌਰੀ, ਦੋਹੇ ਪੱਲੇ ਚੱਕ ਲਏ, ਠੀਕ ਆ ਜੀ। ਇੱਦਾਂ ਪਹਿਲਾਂ ਆਪਾਂ ਇਹਨਾਂ ਨੂੰ ਦੋਹਾਂ ਨੂੰ ਇਕੱਠੇ ਕਟਿੰਗ ਕਰ ਲਾਂਗੇ ਇੱਦਾਂ, ਠੀਕ ਹੈ। ਹੁਣ ਆਪਾਂ ਨੇ ਪਹਿਲਾ ਪੱਲਾ ਚੱਕਣਾ ਇੱਦਾਂ, ਠੀਕ ਹੈ ਜੀ। ਮੂਹਰਲੇ ਪੱਲੇ ਦੀ ਆਪਾਂ ਨੇ ਕਾਟ ਪਾ ਲੈਣੀ ਆ। ਜਿਵੇਂ ਜਿਵੇਂ ਆਪਣੀ ਨਿਸ਼ਾਨੀ ਲਾਈ ਹੋਈ ਆ, ਆਪਾਂ ਉਹਦੇ ਉੱਤੇ ਕਟਿੰਗ ਕਰ ਲੈਣੀ ਆ।
ਠੀਕ ਆ ਜੀ, ਕਾਟ ਆਪਣੀ ਪੈ ਗਈ ਆ। ਹੁਣ ਆਪਾਂ ਇਸ ਤੋਂ ਬਾਅਦ ਲਾਵਾਂਗੇ ਪਲੂਈਆਂ ਦੀ ਨਿਸ਼ਾਨੀ। ਉੱਪਰ ਆਪਾਂ ਇੰਚੀ ਟੇਪ ਰੱਖਣਾ, 12 ਤੇ ਨਿਸ਼ਾਨੀ ਲਾ ਲੈਣੀ ਆ। ਠੀਕ ਆ ਜੀ, ਇੱਧਰੋਂ ਆਪਾਂ ਨੇ ਲਾਉਣੀ ਆ 7.5, ਸੌਰੀ 3.5। ਐਵੇਂ ਲੰਬਾਈ ਹੈਗੀ ਆ ਜੀ 7, 7 ਤੇ ਨਿਸ਼ਾਨੀ ਲਾ ਲਈ, ਇੱਧਰ ਨੂੰ 3.5। ਠੀਕ ਹੈ ਜੀ, ਇਹਨੂੰ ਆਪਾਂ ਇੱਦਾਂ ਮਿਲਾਤਾ। ਜਿਹੜੀ ਆਹ ਪਲੂਈ ਆਪਣੇ ਕੀ ਰੱਖ, ਇੱਥੇ ਇੰਚੀ ਟੇਪ ਰੱਖਣਾ, ਇੱਥੇ 2.5 ਤੇ ਨਿਸ਼ਾਨੀ ਲਾ ਲੈਣੀ ਆ, ਇੱਥੇ 1.25 ਤੇ। ਠੀਕ ਹੈ ਜੀ, ਉੱਪਰ ਨੂੰ ਆਪਾਂ ਨੇ 2 ਤੇ ਨਿਸ਼ਾਨੀ ਲਾਉਣੀ ਆ ਐਵੇਂ, ਤੇ ਇੱਥੇ ਆਪਾਂ 7 ਤੇ ਨਿਸ਼ਾਨੀ ਲਾ ਲੈਣੀ ਆ। ਇਹ ਆਪਣੇ ਮੂਹਰਲੇ ਪੱਲੇ ਦੀਆਂ ਪਲੋਈਆਂ ਹੋ ਗਈਆਂ। ਠੀਕ ਹੈ ਜੀ, 3.5 ਆਪਾਂ ਇੱਧਰ ਨੂੰ ਰੱਖਿਆ ਹੈ, 7 ਲੰਬਾਈ ਰੱਖੀ ਆ, ਇੱਥੋਂ ਆਪਾਂ ਨੇ 2.5 ਇੰਚ ਦਾ ਗੈਪ ਰੱਖਿਆ, ਉੱਪਰ ਨੂੰ ਆਪਾਂ ਨੇ 2 ਤੇ ਨਿਸ਼ਾਨੀ ਲਾਈ ਆ। ਠੀਕ ਹੈ ਜੀ, ਇੱਧਰ ਨੂੰ ਆਪਾਂ ਨੇ 2.5 ਤੇ ਲਾਈ ਇੱਦਾਂ, ਉੱਪਰ ਨੂੰ ਇੱਥੋਂ 1.25 ਤੇ ਲਾ ਕੇ ਇਹਦੇ ਤੇ ਨਿਸ਼ਾਨੀ ਲਾਤੀ। ਠੀਕ ਹੈ ਜੀ, ਅੱਜ ਦੀ ਵੀਡੀਓ ਸੀਗੀ ਜੀ ਆਪਣੀ ਇੰਨੀ ਕੁ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।